ਰੋਕੋ ਰੋਕੋ,
ਜਲ ਛਕ ਕੇ ਜਾਓ ਜੀ, ਜਲ ਛਕ ਕੇ ਬਾਈ ਜੀ।
ਫੋਨ ਨੰਬਰ ਕੀ ਆ?
ਨੜਿਨਵੇਂ ਇੱਕ ਸੌ ਚੁਤਾਲੀ ਬੱਤੀ ਛੇ ਸੌ ਅਠਾਸੀ।
ਉਹ ਪੈਪ ਡਿੱਗੂ, ਉੱਠ ਕੇ ਹੱਥ ਪਾਈ ਉਹ
ਬਸ ਠੀਕ ਆ। ਇਹ ਪਿੰਡ Rachhin ਚ ਆ ਬਾਈ, ਕਿਨੇ ਵੀ ਡੈਕ ਡੁੱਕ ਬੁੱਕ ਕਰਾਉਣਾ ਹੋਵੇ ਕਦੋਂ ਮਰਜੀ ਆ, ਚੌਵੀ ਘੰਟੇ ਲਈ ਓਪਨ ਆ, ਕਦੋਂ ਮਰਜੀ ਕਹਿ ਸਕਦਾ ਨਾ ਵੀਰੇ। ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ welcome ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਤੁਹਾਨੂੰ ਦੱਸ ਦਈਏ, ਤੁਹਾਨੂੰ ਸਭ ਨੂੰ ਦੱਸ ਦਈਏ ਨਹੀਂ, ਪਹਿਲਾਂ ਤੁਹਾਨੂੰ ਦੱਸ ਦਿੰਦੇ ਆ। ਤੇ ਅੱਜ ਤੁਹਾਨੂੰ ਸਭ ਨੂੰ ਪਤਾ ਹੀ ਆ ਨਾ ਵੀ ਅਬ ਬਹੁਤ ਜ਼ਿਆਦਾ ਗਰਮੀ ਆ, ਤੇ ਤੁਹਾਨੂੰ ਪਤਾ ਹੀ ਪੰਤਾਲੀ ਦਾ ਪੰਤਾਲੀ ਹੋ ਗਿਆ, ਪੰਜਾਹ ਹੋ ਗਿਆ ਹਨਾ ਟੈਂਪਰੇਚਰ, ਵੀ ਕਿੰਨੀ ਜ਼ਿਆਦਾ ਗਰਮੀ ਆ। ਤੇ ਅੱਜ ਪਿੰਡ Rachhin 'ਚ ਲੱਗੀ ਆ ਛਬੀਲ, ਤੇ ਆਪਾਂ ਅੱਜ ਜਾ ਰਹੇ ਹਾਂ ਉੱਥੇ ਸੇਵਾ ਕਰਨ ਲਈ। ਤੇ ਮੇਰੇ ਆਲੀ ਉੜੀ ਵੀ ਉੱਥੇ ਸਾਰੇ ਜਣੇ ਨੇ। ਤੇ ਆਪਾਂ ਨੂੰ ਆ ਗਿਆ ਜੀ ਫੋਨ, ਤੇ ਕਹਿੰਦੇ ਛਬੀਲ ਲੱਗੀ ਆ ਤੇ ਸੇਵਾ ਕਰਨ ਆਪਾਂ ਜਾ ਰਹੇ ਹਾਂ। ਦੇਖੋ ਜੀ, ਤਿਆਰ ਹੋ ਚੁੱਕੇ ਆ ਤੇ ਬਸ ਹੁਣ ਆਪਾਂ ਚੱਲਦੇ ਹਾਂ ਸੇਵਾ ਕਰਨ ਲਈ ਛਬੀਲ ਤੇ। ਤੇ ਦੇਖੋ ਜੀ ਕਿੰਨੇ ਜ਼ਿਆਦਾ, ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦੇ ਆ ਕਿ ਉਹ ਕਿੰਨੇ ਜ਼ਿਆਦਾ ਗਰਮੀ ਆ, ਤੇ ਸਭ ਨੂੰ ਕਹਿਣਾ ਵੀ ਹਰੇਕ ਪਿੰਡ ਵਾਲੇ ਵੀ ਕਦੇ ਕਦੇ ਨਾ ਛਬੀਲ ਲਾਓ ਬਈ। ਹਾਂ, ਮਾੜਾ ਇੱਕ ਮਹੀਨੇ 'ਚ ਇੱਕ ਬੰਦਾ ਇੱਕ ਪਿੰਡ 'ਚ ਛਬੀਲ ਲਾਓ। ਉਹ ਤੁਹਾਨੂੰ ਪਤਾ ਹੀ ਆ ਟੈਂਪਰੇਚਰ ਕਿੰਨਾ ਜ਼ਿਆਦਾ ਗਰਮੀ ਆ ਨਾ, ਤੇ ਆਉਣ ਜਾਣ ਵਾਲੇ ਬੰਦਿਆਂ ਨੂੰ ਰਾਹਤ ਮਿਲੇ ਨਾ, ਪਾਣੀ ਪਿਲਾਓ, ਸੇਵਾ ਮਿਲੇ। ਤੇ ਅੱਜ ਆਪਣੇ ਪਿੰਡ 'ਚ ਲੱਗੀ ਆ ਸੇਵਾ ਇਹ, ਤੇ ਆਪਾਂ ਚੱਲੇ ਤੇ ਚਲੋ ਤੁਹਾਨੂੰ ਜਾ ਕੇ ਉੱਥੇ ਗੱਲਬਾਤ ਕਰਦੇ ਹਾਂ ਤੇ ਆ ਜਾਓ। ਤੇ ਹਾਂ ਬਾਈ, ਤੇ ਤੁਹਾਨੂੰ ਬਲੌਗ ਵਧੀਆ ਲੱਗੂਗਾ ਤੇ ਐਂਡ ਤੱਕ ਬਲੌਗ ਜ਼ਰੂਰ ਦੇਖਿਓ। ਤੇ ਤੁਹਾਨੂੰ ਇਹ ਦੇਖਿਓ ਜੀ ਛਬੀਲ 'ਚ ਕਿੰਨੇ ਨਾਲੇ ਨਾਲੇ ਉੱਥੇ ਫਨੀ ਸੀਨ ਵੀ ਹੁੰਦੇ ਨੇ ਸਾਡੇ ਨਾਲ ਤਾਂ, ਮੈਂ ਤਾਂ ਬਹੁਤ ਜ਼ਿਆਦਾ ਫਨੀ ਸੀਨ ਹੀ ਹੁੰਦੇ ਆ, ਤੇ ਕਿਉਂਕਿ ਸੇਵਾ ਵੀ ਕਰਦੇ ਨਾਲੇ ਹੱਸਦੇ ਵੀ ਆ ਨਾ, ਤੇ ਯਾਰ ਤੁਹਾਨੂੰ ਪੂਰਾ ਇੰਜੋਏ ਹੋਊਗਾ ਤੇ ਐਂਡ ਤੱਕ ਜ਼ਰੂਰ ਬਲੌਗ ਦੇਖਿਓ। ਤੇ ਚਲੋ ਫਿਰ ਚੱਲਦੇ ਆ, ਆਜੋ। ਰੋਕੋ ਰੋਕੋ,
ਮੈਨੂੰ ਲੋਕੋ ਇੱਕ ਤਾਰ ਦੱਸੋ ਕੌਣ ਜਿੱਤ ਗਿਆ, ਕੌਣ ਗਿਆ ਹਾਰ, ਦੱਸੋ ਕੌਣ? ਹੁਣ ਮੈਨੂੰ ਲੋਕੋ ਇੱਕ ਤਾਰ ਦੱਸੋ ਕੌਣ?
ਹੈਲੋ, ਜਲ ਛਕ ਕੇ ਜਾਓ ਜੀ, ਜਲ ਛਕ ਕੇ ਬਾਈ ਜੀ।
ਆਓ ਈਗੋ ਸੀਗੀ ਬਹੁਤ।
ਲਾਵੇ ਦਾ ਰਗੜਾ, ਹਨੂਮਾਨ ਸਿੰਘ ਰਣ ਦਾ ਚੋਰੀ ਸੂਰਮਾ ਏ ਤਕੜਾ।
ਉਹ ਜਲ ਪਾ ਦੋ ਮੁੰਡੇ ਨੂੰ ਤੁਸੀਂ। ਬਾਈ ਜੀ, ਜਲ ਛਕ ਕੇ ਜੀ, ਜਲ ਛਕ ਕੇ।
ਲੋ ਛਕ ਲੋ।
ਸਰਦਾਰ ਹੀ ਕਰਦੇ ਨੇ, ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ।
ਆਜੋ ਬਾਬਾ ਜੀ, ਜਲ ਛਕ ਕੇ ਜੀ। ਮਗਰ ਬੱਚੇ ਨੂੰ ਫੜਾ ਦੇ ਫੜਾ ਦੇ, ਫੜਾ ਦੇ, ਮਗਰ ਫੜਾ।
ਤੇ ਮੇਰੇ ਆਉਂਦਾ ਹੈ ਸ਼ਨੀਵਾਰ ਨੂੰ।
ਉਧਰ ਫੜਾਓ ਪਰੇ ਵੀਰ ਨੂੰ, ਉਹ ਫੜਾਓ ਪਰੇ ਬਈ।
ਤੇਲ
ਲੋ ਜੀ, ਸਮਾਪਤੀ ਹੋ ਗਈ ਹੈ ਜੀ।
ਹੋ ਗਈ ਜੀ, ਹੋ ਗਈ। ਹਾਂਜੀ ਹਾਂਜੀ, ਹੋ ਗਈ।
ਬਸ ਹੁਣ ਐਂਡ ਹੀ ਆ।
ਹਾਂਜੀ।
ਪਰੇ ਹੋ ਗਿਆ। ਬਸ ਹੁਣ ਭਾਂਡੇ ਭੁੰਡੇ ਧੋਣੇ ਆਪਾਂ।
ਹੈਲੋ, ਐ ਨਾ ਕਰ ਯਾਰ, ਪਤਾ ਵਿੱਚ ਬਾਰੂ ਤੁਹਾਡੇ ਕੋਈ ਪੂਰੇ ਲੋ ਸੜਕ ਦਾ ਕੰਮ ਆ।
ਗੱਲ ਸਹੀ ਆ ਫਿਰ ਸਿਆਣੇ ਦੀ, ਬਵੇਂ ਸਿਆਣੇ ਦੀ ਗੱਲ ਮੰਨ ਲਈਦੀ ਹੁੰਦੀ ਆ।
ਆਜੋ ਜੀ, ਆਜੋ।
ਸਿਆਣੇ ਦੀ ਗੱਲ ਮੰਨ ਲਈਦੀ ਹੁੰਦੀ ਆ।
ਆ ਨਹੀਂ ਰਿਕਾਰਡ ਕਰਨਾ ਨਹੀਂ ਮੰਨਣੀ ਉੱਥੇ ਖੜ।
ਆ ਸਹੀ ਗੱਲ ਅੰਕਲ ਦੀ, ਦੱਸ ਹੁਣ ਖੜ ਜਾਂਦੇ ਫਿਰ ਉਹੀ।
ਉਹ ਗੱਡੀ ਆ ਗਈ, ਗੱਡੀ ਰੋਕੋ।
ਉਹ ਗੱਡੀ ਰੋਕ ਲੋ, ਛੱਡ ਦੇ। ਲੋ ਜੀ, ਭਾਂਡੇ ਧੋਣ ਦੀ ਸੇਵਾ ਹੋ ਰਹੀ ਹੈ ਕਹਿੰਦੇ ਵੀਰੋ। ਭਾਂਡੇ ਧੋ ਕੇ ਬਸ ਸਮਾਪਤੀ ਹੋ ਗਈ। ਦੇਖੋ ਜੀ, ਬਸ ਇੰਨਾ ਕੀ ਬਚਿਆ ਹੁਣ, ਇਹ ਵੀ ਆਪਾਂ ਪਾ ਦੇਣਾ। ਟਾਈਮ ਹੋ ਗਿਆ ਜੀ, ਪੰਜ ਵੱਜਣ ਵਾਲਾ ਜੀ।
ਹਾਂਜੀ ਹਾਂਜੀ।
ਪਰੇ ਕਰ ਲਾ ਯਾਰ, ਮੈਂ ਥਾਪੜ ਮਾਰਨਾ ਮੂੰਹ ਤੇ।
ਓਏ ਆੜੀ, ਕੰਮ ਮੁੱਕ ਗਿਆ।
ਹਾਂ।
ਕੰਮ ਸਾਰਾ ਗਿਆ ਮੁੱਕ, ਹੁਣ ਸੱਟ ਨਾ ਖਾ ਲਈ ਕਲਿਆਣ ਵਾਲਾ। ਤੈਨੂੰ ਦੱਸਤੀ ਗੱਲ ਹੈ, ਆਉਣੀ ਸੱਟ ਵੱਜਣੀ ਹੈ ਤੇਰੇ।
ਜਵਾਕ ਸੇਵਾ ਕਰ ਰਿਹਾ ਜੀ।
ਸਾਰਾ ਕੰਮ ਹੋ ਗਿਆ, ਮੁੜ ਕੇ ਹੀ ਬਲਦੀ ਹੁੰਦੀ ਆ।
ਉਹ ਕਾਲੀ ਅੰਕਲ ਆ ਗਿਆ, ਕਾਲੀ ਅੰਕਲ ਨੂੰ ਬੁਲਾਓ। ਉਹ ਲਿਆਓ ਦੇਖਦੇ। ਓ ਕਾਲੀ ਅੰਕਲ ਨੂੰ ਬੁਲਾਓ, ਕਾਲੀ ਅੰਕਲ ਨੂੰ। ਉਹ ਲਿਆਓ ਲਿਆਓ, ਕਾਲੀ ਅੰਕਲ ਨੂੰ ਬੁਲਾਓ। ਲੋ ਜੀ, ਲੋ ਜੀ, ਕਾਲੀ ਅੰਕਲ ਨੂੰ ਫੁੱਲ ਸੇਵਾ। ਓਏ ਅੰਕਲ, ਉਹ ਮਗਰ ਦੇ ਉਹ ਕਰ, ਰੁਕ ਜਾਓ, ਰੁਕ ਜਾਓ ਬਈ, ਰੁਕ ਜਾਓ। ਮੁੰਡਾ ਜੋਤੀ ਦੇਖੋ ਜੀ, ਫੁੱਲ ਸੇਵਾ, ਫੁੱਲ ਸੇਵਾ ਕਰ ਰਿਹਾ ਜੋਤੀ। ਉਹ ਕਹਿਣਾ ਚਾਹੋਗੇ ਜੀ ਵੀਰੇ?
ਓ ਚਾਚਾ।
ਸਾਨੇ ਬੇਇੱਜ਼ਤੀ ਕਰਤੀ ਓਏ। ਤੁਸੀਂ ਕੋ ਕਹਿਣਾ ਚਾਹੋਗੇ?
ਨਹੀਂ ਵੀਰੇ।
ਪ੍ਰਭਜੋਤ ਵੀਰੇ?
ਅਸੀਂ ਤਾਂ ਐਂ ਕਹਿੰਦੇ ਵੀ ਬੰਦਾ ਆਪ ਹੀ ਸੇਵਾ ਕਰ ਲਵੇ।
ਹਾਂਜੀ, ਆਹ ਦੇਖੋ।
ਹਾਂਜੀ।
ਸੇਵਾ।
ਹਾਂਜੀ ਹਾਂ, ਹਾਂਜੀ।
ਆ ਵੀਰੇ। ਮੈਂ ਸੇਵਾ ਹੀ ਕਰਦਾ ਵੀਰੇ।
ਹਾਂਜੀ ਹਾਂ। ਹਾਂਜੀ ਹਾਂਜੀ।
ਆਹ ਬੜਾ ਕੀ ਰੱਖਿਆ ਮੰਜੀ ਤੇ।
ਆ ਜੋਤੀ ਦਾ ਪੁੱਛ ਲੈਣਾ। ਜੋਤੀ ਵੀਰੇ, ਉਹ ਕਹਿਣਾ ਚਾਹੋਗੇ?
ਅਸੀਂ
ਅੰਦਰ ਹੀ ਭਲ ਯਾਰ।
ਇੰਨੀ ਗਰਮੀ ਚ ਆਪਾਂ ਦੱਸੋ ਜੀ, ਇੰਨੀ ਗਰਮੀ ਦੇਖੋ ਸੇਵਾ ਕਰ ਰਹੇ ਸਾਰੇ ਜਾਣੇ, ਸਾਰੇ ਜਾਣੇ। ਦੇਖੋ ਜੀ ਕਿੰਨੇ ਜਾਣੇ ਨੇ। ਜੋਤੀ ਵੀਰਾ ਦੇਖੋ ਜੀ, ਫੁੱਲ ਸੇਵਾ ਲੁੱਟ ਰਿਹਾ ਵਾ ਅੱਜ, ਇਹਨੂੰ ਬਹੁਤ ਜ਼ਿਆਦਾ ਪੁੰਨ ਲੱਗੂਗਾ।
ਉਹਨਾਂ ਮੋਟਰ ਚਲਾ।
ਆਹ ਜਵਾਕ ਦੇਖੋ, ਨਿੱਕਾ ਜਵਾਕ ਵੀ ਫੁੱਲ ਸੇਵਾ ਕਰ ਰਿਹਾ। ਤੇ ਨਾਂ ਕੀ ਪੁੱਤ? ਜਸਕਰਨ। ਇਹ ਨਾ ਜਸਕਰਨ ਕਿੰਨੇ ਵਿੱਚ ਪੜਦਾ? ਦੇਖੋ ਜੀ, ਚੌਥੀ ਦਾ ਜਵਾਕ ਵੀ ਕਿ- ਦੇਖੋ ਨਿੱਕੀ ਉਮਰ ਦੀ ਸੇਵਾ ਕਰਾ ਰਿਹਾ। ਦੇਖੋ ਜੀ, ਕਿੰਨਾ ਦਿਲ ਖੁਸ਼ ਹੋ ਰਿਹਾ ਵਾ।
ਹਾਂਜੀ ਹਾਂਜੀ ਹਾਂ।
ਹਾਂਜੀ।
ਹਾਂਜੀ ਹਾਂ।
ਤੂੰ ਵੀ ਕਰ ਲੈ ਸੇਵਾ, ਫਿਰ ਤੂੰ ਵੀਡੀਓ ਤੇ ਹੀ।
ਅਹ ਵੀਰੇ ਮੈਂ ਜੀ ਦੇਖੋ ਜੀ, ਉਹ ਫੁੱਲ ਸੇਵਾ ਕਰ ਰਿਹਾ ਸੀਗਾ, ਮੈਂ ਵੀਡੀਓ ਬਣਾ ਰਿਹਾ, ਮੈਂ ਕਿਹਾ ਜੀ ਯਾਦਗਾਰੀ ਰਹਿ ਜੂਗੀ ਤੇ ਨਾਲ ਤੁਹਾਨੂੰ ਦਿਖਾ ਦਈਏ। ਦੇਖੋ ਜੀ, ਹਰੇਕ ਪਿੰਡ ਦੇ ਲੱਗਣੀ ਚਾਹੀਦੀ ਆ। ਤੇ ਇੱਧਰ ਛਬੀਲ ਪਤਾ ਕਿਹੜੇ ਕਿੱਥੇ ਆਹ ਘਰਾਂ 'ਚ ਛਬੀਲ ਲੱਗੀ ਜੀ ਇਹਨਾਂ ਦੇ। ਆਹ ਕਿੰਨਾ ਦਾ ਕਿੰਨਾ ਦਾ ਘਰ ਪ੍ਰਭਜੋਤ ਆ?
ਹਾਂਜੀ ਹਾਂ ਹਾਂ ਹਾਂ।
ਹਾਂਜੀ ਹਾਂ, ਦੱਸੀ ਰਸਮ ਇਹਨਾਂ ਦੀ ਲਾਈ, ਇਹਨਾਂ ਨੇ ਸੇਵਾ ਲਾਈ ਐਤਕੀ ਚ। ਉਹੀ ਤਾਂ ਨਹੀਂ ਕਹਦਾ ਚੱਕ ਕੇ ਉਹਨਾਂ ਦੇ ਰਸਮ ਬਈ ਆਪਦੇ ਕੋਈ ਛੱਡੀ ਇਹਨਾਂ ਦਾ ਵੀ ਮੈਨੂੰ ਇੰਨਾ ਪਤਾ ਜੀ। ਆਪਣੇ ਆਪ ਪ੍ਰਭਜੋਤ ਕੇ ਬੈਕ ਸਾਈਡ ਹੀ ਘਰ ਇਹਨਾਂ ਦਾ, ਉਹਨਾਂ ਲਾਈ ਆ ਜੀ ਸਵੀਰ ਦੀ ਸੇਵਾ ਫੁੱਲ। ਚਲੋ ਰੱਬ ਇਹਨਾਂ ਨੂੰ ਤੰਦਰੁਸਤੀ ਵਾਸਤੇ। ਦੇਖੋ ਜੀ ਫੁੱਲ ਸੇਵਾ, ਕਿੰਨੀ ਗਰਮੀ ਤੁਹਾਨੂੰ ਪਤਾ ਹੀ ਆ, ਟੈਂਪਰੇਚਰ ਹੈਗਾ ਪੰਤਾਲੀ ਦਾ, ਚਾਲੀ ਪੰਤਾਲੀ ਪੰਜਾਹ ਤੱਕ ਵੀ ਗਿਆ ਹੁਣ ਤਾਂ ਜੀ।
ਓਏ ਆ ਮੁੱਦਾ ਕਰ ਇਹਨੂੰ,
ਹੁਣ ਫੁੱਲ ਸੇਵਾ। ਹੁਣ ਬਸ ਐ ਵੀ ਆਪਣੇ ਬਸ ਭਾਂਡੇ ਧੋ ਦੇਣੇ ਆ ਬਸ, ਆ ਇੰਨਾ ਕੀ ਬਚਿਆ ਬਸ। ਹੁਣ ਇਹ ਸਮਾਪਤੀ ਆ। ਪਹਿਲਾਂ ਆਪਾਂ ਬਲੌਗ ਤਾਂ ਘੱਟ ਵੱਧ ਹੀ ਬਣਾਏ ਸੀਗੇ ਕਿਉਂਕਿ ਆਪਾਂ ਸੇਵਾ ਕਰ ਰਹੀ ਸਾਰੇ ਜਣੇ।
ਆ ਲੈ ਜਾ ਚੱਕ ਇਹਨੂੰ। ਓਏ ਓਏ, ਆ ਅੰਦਰ ਲੈ ਜਾ, ਜਗਾ ਦੇ,
ਹਾਂਜੀ ਹਾਂਜੀ, ਐ ਕਹੀ ਦਿੰਦਾ। ਲੈ ਚੱਕ ਭਰਾਵਾ।
ਜਗਾ ਦੇ ਨਾਲ ਫੜ ਜੋ, ਆ ਢੱਕਣ ਲੈ ਜਿਓ। ਓਏ ਓ ਉਹ ਬਵਨ, ਉਹਦੀਆਂ ਤਾਰਾਂ ਤੂਰਾਂ ਲਾ, ਉਹਨੂੰ ਪਰੇ
ਮੈਂ ਜੀ ਵੀਡੀਓ ਬਹੁਤ ਜ਼ਿਆਦਾ ਘ- ਫੜਾ ਦੇ। ਦੇਖੋ ਮੈਂ ਵੀਡੀਓ ਬਹੁਤ ਜ਼ਿਆਦਾ ਘੱਟ ਹੀ ਆ ਨਾ, ਕਿਉਂਕਿ ਮੈਂ ਸੇਵਾ ਕਰਦਾ ਸੀਗਾ ਤੇ ਨਾਲ ਹੀ ਤੇ ਦੇਸ਼ ਆ ਬਹੁਤ ਜ਼ਿਆਦਾ ਸੇਵਾ ਚੱਲ ਰਹੀ ਸੀਗੀ।
ਆ ਲੈ ਓਏ, ਚੱਕ ਕੇ ਲੈ ਜਾਓ ਇਹਨੂੰ। ਬਾਬਾ
ਹੁਣ ਆਪਣੇ ਟਾਈਮ ਨਹੀਂ ਸੀਗੇ ਨਾ ਵੀਡੀਓ ਬਣਾਉਣ ਦਾ, ਤੇ ਆਪਾਂ ਹੁਣ ਵੀਡੀਓ ਬਣਾਉਣ ਲੱਗੇ ਆ।
ਪਰੇ ਹੋ ਜਾ ਯਾਰ।
ਦੇਖੋ ਫੁੱਲ ਸੇਵਾ ਲੁੱਟ ਰਹੇ ਨੇ
ਆ ਮੜੇ ਆਪਦਾ ਹੁਣ
ਬਬਨ, ਫੁੱਲ ਸੇਵਾ, ਸਾਰੇ ਵੀਰ ਸੇਵਾ ਲੁੱਟ ਰਹੇ ਨੇ। ਦੇਖੋ
ਸਾਰਾ ਕੰਮ ਹੋ ਗਿਆ, ਉਹ ਫੱਕ ਨਾ ਖਾ ਲੈਣ ਹੁਣ ਤੁਹਾਡਾ ਜਵਾਕ। ਓਏ ਉਰਲੇ ਪਾਸੇ ਆ ਜਾ, ਪਰੇ ਹੋ ਜਾ, ਇੱਧਰ ਆ ਜਾ। ਹੁਣ ਤਾਂ ਉੱਧਰ ਨਹੀਂ ਆਣਾ ਭਾਜੀ। ਓਏ ਆ ਇਹਨੂੰ ਪਰੇ ਰਖਾ ਹੁਣ।
ਸੇਵਾਦਾਰ ਫੁੱਲ
ਚਾਹ ਬਾਅਦ ਪੀਵਾਂ ਆ, ਇੰਨਾ ਕੁ ਪਾਣੀ ਰੱਖ ਲਓ ਅੰਦਰ, ਉਧਰ ਪਰੇ ਹਾਂ ਠੀਕ ਆ।
ਹੁੰਦੀ ਹੈ। ਹੋ ਗਿਆ
ਆੜੀ ਆ ਚੱਕੀ। ਹੈਲੋ
ਹੁਣ ਬਸ ਆਹ ਧੋ ਕੇ ਕੰਮ ਨਿਬੇੜਦੀ ਆ, ਹੁਣ ਦਿਖਾਉਂਦੇ ਆ।
ਓਏ ਐ ਵੀਡੀਓ ਬਣਾਉਣ
ਉਹ ਚਾਹ ਪੀਣੀ ਆ ਮੁੰਡੇ ਨੇ, ਉਹ ਦੇਖ ਖੜਾ, ਉਹਦੀ ਆ
ਆੜੀ ਗਲਾਸ ਚੱਕ ਪੁੱਤਾ, ਗਲਾਸ ਚੱਕ ਸਾਰੇ, ਚੱਕ ਚੱਕ ਚੱਕ, ਆ ਵੀ ਲੈ ਜਾ,
ਮਾਲ ਕਿਹੜਾ ਖਾਂਦਾ ਉਹ।
ਚੱਕ ਚੱਕ ਚੱਕ।
ਫੁੱਲ ਸੇਵਾ ਲੁੱਟ ਰਹੇ ਦੇਖੋ ਜੀ ਬਬਨਪ੍ਰੀਤ। ਪੌੜੀ ਦੇਖੋ ਕਿਹਨੂੰ ਫੜਾਈ ਆ, ਜਿਹਦਾ ਸਾਡਾ ਆਪਦਾ ਵਜਨ ਆ, ਕਿੰਨਾ ਪੌੜੀ ਦਾ ਵਜਨ ਆ ਨਾ, ਉਹਨਾਂ ਸਾਡਾ ਆਪਦਾ ਵਜਨ ਆ।
ਆ ਪਰੇ ਕਰਿਓ ਮੋਟਰਾਂ ਮਾੜੇ
ਲੈ ਲੈ ਲਾਲਾ ਦੇਖੋ ਇਹਦੀ ਹੈ। ਅਰਸੀ ਅਰਸੀ, ਜਿਹੜਾ ਤੇਰਾ ਆਪਦਾ ਵਜਨ ਸਾਰੇ ਉਹਨਾਂ ਤੋਂ ਪੌੜੀ ਦਾ ਵਜਨ ਚੱਕੀ ਫਿਰਦਾ ਵਾ। ਲੋ ਜੀ, ਆ ਵੀਰੇ ਦਾ ਡੈਕ ਆ ਚੁੱਕਿਆ ਤੇ ਆਪਣਾ ਵੀਰ ਪਿੰਡ ਦਾ ਹੀ ਆ। ਲੈ ਵੀਰੇ ਦਾ ਨਾਂ ਪੁੱਛ ਲੈਂਦੇ ਆ। ਵੀਰੇ ਦਾ ਨਾਂ ਕੀ ਆ?
ਲੈ ਵੀਰੇ।
ਸਤਨਾਮ ਵੀਰੇ। ਵੀਰੇ ਦਾ ਬਈ ਆਪਣਾ ਆ ਵੀਰਾ ਡੈਕ ਡੁੱਕ ਦਿੰਦਾ ਕਿਰਾਏ ਤੇ। ਆ ਦੇਖੋ ਜੀ। ਵੀਰੇ ਤੇਰਾ ਫੋਨ ਨੰਬਰ ਕੀ ਆ?
ਨੜਿਨਵੇਂ ਇੱਕ ਸੌ ਚੁਤਾਲੀ ਬੱਤੀ ਛੇ ਸੌ ਅਠਾਸੀ।
ਉਹ ਪੈਪ ਡਿੱਗੂ, ਉੱਠ ਕੇ ਹੱਥ ਪਾਈ, ਉਹ ਪੈਪ ਡਿੱਗੂ।
ਬਸ ਠੀਕ ਆ। ਇਹ ਪਿੰਡ ਰਸੀਨ ਚ ਆ ਬਾਈ, ਕਿਨੇ ਵੀ ਡੈਕ ਡੁੱਕ ਬੁੱਕ ਕਰਾਉਣਾ ਹੋਵੇ ਕਦੋਂ ਮਰਜੀ ਆ, ਚੌਵੀ ਘੰਟੇ ਲਈ ਓਪਨ ਆ, ਕਦੋਂ ਮਰਜੀ ਕਹਿ ਸਕਦਾ ਨਾ ਵੀਰੇ।
ਪਹਿਲਾਂ ਉਹ ਖੋਲ ਲਾ ਉਧਰੋਂ। ਹਾਂਜੀ, ਉਹ ਤਾਂ ਗਿਣ ਤਾਂ ਕਿੰਨੇ ਹੋ ਗਏ ਗਲਾਸ?
ਹਾਂ ਵੀਰੇ, ਕੀ ਕਿਰਾਇਆ ਇਹਦਾ ਇੱਕ ਦਿਨ ਦਾ ਲਾਉਣਾ ਵੀ ਕਿਸੇ ਨੇ?
ਬਸ ਵੀਰੇ ਹਿਸਾਬ ਜੇ ਨਾਲ ਹੀ ਲੈ ਲਈਦਾ ਆਪਾਂ।
ਹਿਸਾਬ ਨਾਲ ਹੀ।
ਹਾਂ।
ਆ ਦੇਖੋ ਜੀ, ਵੀਰੇ ਕਹਿੰਦਾ ਵੀ ਆਪ ਘੱਟ ਹੀ ਲੈ, ਵੀਰੇ ਕਹਿੰਦਾ ਸੇਵਾ ਸੀਗੀ ਪਿੰਡ ਦੀ ਨਾ ਵੀਰੇ, ਤਾਂ ਤਾਂ ਵੀਰੇ ਘੱਟ ਲਏ। ਦੇਖੋ ਜੀ, ਸੇਵਾ ਪਿੰਡ ਦੀ ਕਿੰਨੀ ਗਰਮੀ ਆ, ਤਾਂ ਕਰਕੇ ਵੀਰੇ ਨੇ ਘੱਟ ਲਏ ਆ। ਦੇਖੋ ਜੀ, ਸੇਵਾ ਕਰਕੇ, ਸੇਵਾ ਨਾਲ ਵੀਰੇ ਬਹੁਤ ਪੁੰਨ ਮਿਲਦਾ ਨਾ ਵੀਰੇ, ਸੇਵਾ ਨਾਲ ਮੇਵਾ ਮਿਲਦਾ ਵੀਰਾ ਕਹਿੰਦਾ।
ਨਹੀਂ ਦਸ ਘਟਦੇ ਆ ਡੇਢ ਓਏ ਆ ਦੇ ਆ ਦੇਖ ਮਾੜਾ ਜਿਹਾ।
ਓਏ ਆਰਸੀ ਨੇ
ਫੜ ਲੈ ਯਾਰ, ਬੰਦ ਹੋਣ ਵਾਲਾ।
ਜਿਹਦੇ ਪਰ ਫੜ ਉਹ ਲੈ ਗਏ ਨਹੀਂ ਆ।
ਜੀ ਵੀਰੇ ਦਾ ਸਪੀਕਰ ਚੱਲੇ, ਐਨੀ ਟਾਈਮ ਕਦੋਂ ਮਰਜ਼ੀ ਵੀਰੇ ਨੂੰ ਕੰਟੈਕਟ ਕਰ ਲਿਓ। ਪਿੰਡ ਪਿੰਡ ਬਾਈ ਦਾ ਹੈਗਾ Rachhin.
ਪਿੰਡ ਦੀ ਵੀਡੀਓ ਤੂੰ ਪਾਉਣਾ ਹੁੰਦਾ?
ਹਾਂਜੀ ਹਾਂਜੀ, ਪਾ ਦਈਦੇ ਜੀ ਕਦੇ ਕਦੇ।
ਤੈਨੂੰ ਤਾਂ ਪਹਿਲਾਂ ਬਣਾਈ
ਲੋ ਜੀ, ਸਵੀਰ ਦਾ ਹੋ ਗਿਆ ਐਂਡ, ਸਾਰਾ ਸਮਾਨ ਚੱਕਤਾ, ਭਾਂਡੇ ਭੁੰਡੇ ਰੱਖਤੇ, ਇੱਥੇ ਰੱਖਤਾ, ਆਹ ਭਾਂਡੇ ਪਏ ਆ।
ਵੀਡੀਓ ਦਾ ਐਡਾ ਚਰਚਾ ਹੁੰਦਾ ਬੰਦੇ ਨਾਲ, ਇਹ ਬੰਦੇ ਦੀ ਵੀਡੀਓ ਹੀ ਨਹੀਂ ਕੋਈ ਵੀ।
ਲੋ ਜੀ, ਹੁਣ ਟੈਂਟ ਦਾ ਸਮਾਨ ਚੱਲ ਰਿਹਾ। ਚੱਕ ਦੇ ਜੋਤੀ, ਚੱਕ ਦੇ, ਚਾਹ ਦੇ ਉੱਤੇ।
ਚੱਕ ਚੱਕ, ਅੱਗੇ ਕਰ।
ਉਹ ਕਰਦਾ ਵੀਡੀਓ ਤਾਂ ਬਣਾ ਲਈਏ ਮਾੜੀ ਜੀ।
ਓਏ ਚੱਕ ਲਾ ਯਾਰ।
ਬਣਾ ਹੁਣ। ਤੇ ਹਾਂਜੀ, ਤੁਹਾਨੂੰ ਸਾਰਿਆਂ ਨੂੰ ਬਲੌਗ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਤੋਂ ਐਵੇਂ ਆਪਣੇ ਬਲੌਗ ਆਇਆ ਕਰਨਗੇ, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।